ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਪਿੰਡਾਂ ਦੇ ਲੋਕਾਂ ਦੀ ਮਜਬੂਰੀ ਆ ਔਰ ਪਿੰਡਾਂ ਦੇ ਲੋਕ ਜਿਹੜੇ ਆ ਸਰਕਾਰਾਂ ਤੋਂ ਅੱਕ ਗਏ ਨੇ, ਹੁਣ ਖੁਦ ਹੀ ਸੜਕਾਂ ਬਣਾਉਣ ਲੱਗ ਗਏ ਨੇ। ਔਰ ਵੇਖ ਸਕਦੇ ਹੋ ਤੁਸੀਂ ਕਿ ਮਾਲਵੇ ਏਰੀਏ ਦੀਆਂ ਤਸਵੀਰਾਂ ਆ ਰਹੀਆਂ ਨੇ ਕਿ ਜਿੱਥੇ ਮਾਲਵੇ ਏਰੀਏ ਦੇ ਵਿੱਚ ਪਿੰਡਾਂ ਦੇ ਲੋਕ ਆਪ ਹੀ ਸੜਕਾਂ ਜਿਹੜੀਆਂ ਉਹ ਬਣਾਉਣ ਲੱਗ ਪਏ ਨੇ, ਪੈਚਵਰਕ ਕਰਨ ਲੱਗ ਪਏ ਨੇ ਔਰ ਸਰਕਾਰਾਂ ਤੋਂ ਜਿਹੜੇ ਆ ਲੋਕ ਦੁਖੀ ਹੋ ਗਏ ਨੇ। ਪੰਜਾਬ ਸਰਕਾਰ ਜਿਹੜੀ ਆ, ਇਸ ਨੇ ਕਿੰਨਾ ਕੁ ਕੰਮ ਕਰਿਆ? ਜੇ ਤਿੰਨ ਸਾਲ ਦੀ ਗੱਲ ਕਰੀਏ ਤਾਂ ਤਿੰਨ ਸਾਲ ਦਾ ਕਾਰਜਕਾਲ ਖਤਮ ਹੋ ਗਿਆ। ਨਵੀਆਂ ਸੜਕਾਂ ਤਾਂ ਬੜੀ ਦੂਰ ਦੀ ਗੱਲ ਹੈ, ਲੇਕਿਨ ਪੁਰਾਣੀਆਂ ਸੜਕਾਂ ਵੀ ਸਰਕਾਰਾਂ ਤੋਂ ਨਹੀਂ ਬਣੀਆਂ ਔਰ ਲਗਾਤਾਰ ਪਿੰਡਾਂ ਦੇ ਲੋਕ ਪਰੇਸ਼ਾਨੀ ਕੱਟ ਰਹੇ ਸੀ ਔਰ ਅੱਜ ਆਪਣੇ ਕੋਲੋਂ ਹੀ ਸੜਕਾਂ ਦੇ ਪੈਚਵਰਕ ਅਤੇ ਸੜਕਾਂ ਜਿਹੜੀਆਂ ਉਹ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਔਰ ਲਗਾਤਾਰ ਪੰਜਾਬ ਦੇ ਲੋਕਾਂ ਕੋਲ ਇਹ ਪਰੇਸ਼ਾਨੀ ਜਿਹੜੀ ਆ ਇਹ ਝੱਲੀ ਨਹੀਂ ਜਾ ਰਹੀ, ਲੋਕ ਬਹੁਤ ਪਰੇਸ਼ਾਨ ਸਨ ਔਰ ਪੰਜਾਬ ਸਰਕਾਰ ਕਿਤੇ ਨਾ ਕਿਤੇ ਜਾ ਕੇ ਦਾਅਵੇ ਕਰਦੀ ਫਿਰਦੀ ਆ ਕਿ ਅਸੀਂ ਬਹੁਤ ਵਿਕਾਸ ਕਰਿਆ, ਬਹੁਤ ਸਾਰੇ ਕਾਰਜ ਕਰੇ ਆ। ਔਰ ਪਿੰਡਾਂ ਦੇ ਵਿੱਚ ਤੁਸੀਂ ਜਦੋਂ ਜਾਂਦੇ ਹੋ ਤਾਂ ਪਿੰਡਾਂ ਦੇ ਲੋਕ ਜਿਹੜੇ ਆ ਉਹ